ਇੱਕ ਪਾਸੇ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ, ਦੂਜੇ ਪਾਸੇ ਆਪਣੇ ਪਸ਼ੂਆਂ ਨੂੰ ਨੁਹਾ ਧੁਆ ਰਹੇ ਨੇ, ਪਾਲਸ਼ਾਂ ਲਾ ਰਹੇ ਨੇ, ਕੋਈ ਕੰਘੀ ਕਰ ਰਿਹਾ, ਕੋਈ ਤੇਲ ਲਾ ਰਿਹਾ। ਅੱਗੇ ਤਾਂ ਮੈਂ ਦੱਸਦਾ, ਨਹੁੰ ਵੀ ਦੇਖੇ ਜਾਂਦੇ ਆ, ਖੁਰ ਵੀ ਦੇਖੇ ਜਾਣੇ ਆ, ਪਾਲਿਸ਼ ਕੀ ਕਰੋਗੇ, ਉਹ ਸਾਰਾ ਕੁਝ ਕਰੋਗੇ?
ਹੁਣ ਇਹਨੂੰ ਨੁਹਾ ਕੇ ਸ਼ੈਂਪੂ ਨਾਲ ਪਹਿਲਾਂ, ਫਿਰ ਤੇਲ ਦੀ ਮਾਲਿਸ਼ ਕਰਾਂਗੇ ਇਹਦੇ ਤੇ, ਫਿਰ ਅੰਦਰ ਆਪਾਂ ਰਿੰਗ 'ਚ ਲੈ ਕੇ ਜਾਵਾਂਗੇ, ਅੰਦਰ ਜਿੱਥੇ ਆਪਣੇ ਜੱਜ ਸਾਹਿਬਾਨ ਬੈਠੇ ਹੋਣਗੇ, ਉਹਨਾਂ ਦਾ ਫਿਰ ਤੇਲ ਦੀ ਮਾਲਿਸ਼, ਉਹ ਦੇਖਣਗੇ, ਆਪਣੇ ਪਸ਼ੂ ਦੀ ਚਾਲ ਦੇਖਦੇ ਆ। ਪੰਜ ਨਿਸ਼ਾਨੀਆਂ ਨੇ ਇਹਦੇ, ਚਾਰੇ ਪੈਰ ਚਿੱਟੇ ਆ, ਮਤਲਬ ਇਹਦਾ ਮੂੰਹ ਹੈ ਜਿਹੜਾ ਗੁਲਾਬੀ ਦਾ ਹੋਣਾ ਚਾਹੀਦਾ ਤੇ ਅੰਦਰੋਂ ਜੀਭ ਵੀ ਇਹਦੀ ਗੁਲਾਬੀ ਹੋਣੀ ਚਾਹੀਦੀ ਹੈ। ਦੇਖੋ, ਰੇਡ ਪਾਓ ਇੱਕ ਵਾਰੀ, ਬਾਕੀ ਫੈਸਲਾ ਰੈਫਰੀ ਸਾਹਿਬ, ਜੱਜ ਸਾਹਿਬਾਨਾਂ ਨੇ ਦੇਣਾ, ਉਸ ਪ੍ਰਮਾਤਮਾ ਨੇ ਦੇਣਾ। ਜਿੱਤਣ ਵਾਸਤੇ ਸਾਰੇ ਆਏ ਇੱਥੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਜਗਰਾਉਂ ਪਸ਼ੂ ਮੰਡੀ ਖੜ੍ਹੇ ਆ। PDFA ਦਾ 18ਵਾਂ ਮੇਲਾ, ਪਸ਼ੂ ਮੇਲਾ ਜਗਰਾਉਂ ਵਿੱਚ ਸ਼ੁਰੂ ਹੋ ਚੁੱਕਿਆ ਵਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਅੱਜ ਪਸ਼ੂਆਂ ਦੇ ਮੁਕਾਬਲੇ ਹੋਣੇ ਆ, ਚੁਆਈ ਦੇ ਮੁਕਾਬਲੇ ਜਾਂ ਬਿਊਟੀ ਦੇ ਮੁਕਾਬਲੇ ਹੋਣੇ ਆ। ਇੱਥੇ ਤਿਆਰੀ ਕੀਤੀ ਜਾ ਰਹੀ ਹੈ। ਨੌਜਵਾਨ ਆਪਣੇ ਆਪਣੇ ਪਸ਼ੂਆਂ ਨੂੰ ਨੁਹਾਈ ਕਰਾ ਰਿਹਾ, ਤਿਆਰੀ ਕਰਾ ਰਿਹਾ, ਕੋਈ ਕੰਘੀ ਕਰ ਰਿਹਾ ਵਾ, ਕੋਈ ਤੇਲ ਮਾਲਿਸ਼ ਕਰਦਾ ਪਿਆ। ਬਾਈ ਸਾਡੇ ਕੋਲ ਮੌਜੂਦ ਆ, ਬਾਈ ਕੋਲ ਪੁੱਛਾਂਗੇ। ਆਪਣੇ ਬਾਈ ਦਾ ਪਸ਼ੂ ਦਾ ਮੁਕਾਬਲਾ ਹੋ ਗਿਆ। ਬਾਈ, ਪਿੰਡ ਕਿਹੜਾ ਪਹਿਲਾਂ ਇਹ ਦੱਸਿਓ।
ਮੇਰਾ ਪਿੰਡ ਸੰਗਤਪੁਰ ਹੈ ਵੀਰੇ।
ਅੱਛਾ ਜੀ।
ਸੰਗਰੂਰ ਜ਼ਿਲ੍ਹਾ, ਤਹਿਸੀਲ ਲਹਿਰਾ ਗਾਗਾ।
ਠੀਕ ਹੈ ਜੀ। ਮੁਕਾਬਲਾ ਹੋ ਗਿਆ ਕਿ ਹੋਣਾ ਵਾ?
ਨਹੀਂ, ਹੁਣ ਜੇ ਹੋਣਾ ਵੀਰੇ, ਅਜੇ 2 ਵਜੇ, 2 ਤੋਂ 3 ਵਜੇ ਤੱਕ ਦਾ ਟਾਈਮ ਹੈ ਤੇ।
ਇਹ ਕਿਹੜੀ ਵੈਰਾਈਟੀ ਆ?
ਇਹ ਵੀਰੇ ਕੋਹੇਨੂਰ ਦੀ ਬੱਚੀ ਹੈ, ਨੀਲੀ ਰਾਵੀ ਵੈਰਾਈਟੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁਕਾਬਲਾ ਕਾਹਦਾ ਹੋਊਗਾ?
ਇਹਦਾ ਬਿਊਟੀ ਕੰਪੀਟੀਸ਼ਨ ਹੈ ਵੀਰੇ।
ਠੀਕ ਹੈ ਜੀ।
ਹਾਂਜੀ।
ਪਹਿਲਾਂ ਵੀ ਕੋਈ ਲੜਿਆ ਕਿ ਨਹੀਂ?
ਪਹਿਲੀ ਵਾਰ ਆਏ ਆ ਵੀਰੇ। ਹਾਂਜੀ।
ਬਿਊਟੀ ਕੰਪੀਟੀਸ਼ਨ ਵਿੱਚ ਹੁੰਦਾ ਕੀ ਆ, ਸਾਨੂੰ ਖਾਸ ਦੱਸ ਦਿਓ।
ਇਹ ਖਾਸ ਸਾਨੂੰ ਆਪਾਂ ਨੂੰ ਨਸਲ ਦਾ ਦੱਸਣਗੇ ਵੀ ਇਹ ਨਸਲ ਹੈ, ਇਹਦੀ ਵੈਰਾਈਟੀ ਹੈ। ਜਿਵੇਂ ਇਹਦੇ ਦੇਖੋ ਆਹ ਦੰਦ ਹੁੰਦੇ ਆ ਨਾ ਇਹਦੇ ਪਸ਼ੂ ਦੇ, ਛੋਟੇ ਦੁੱਧ ਵਾਲੇ ਦੰਦ ਨੇ ਅਜੇ ਇਹਦੇ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਦੇਖੋ, ਅਜੇ ਦੰਦ ਨਹੀਂ ਤੋੜਿਆ, 20 ਮਹੀਨੇ ਉਮਰ ਹੈ ਇਹਦੀ।
ਠੀਕ ਹੈ ਜੀ।
ਹਾਂਜੀ।
ਹੋਰ ਕੀ ਕੀ ਨੋਟ ਕੀਤਾ ਜਾਂਦਾ ਵਾ ਜਦੋਂ ਕੰਪੀਟੀਸ਼ਨ ਹੁੰਦਾ ਵਾ?
ਹੋਰ ਕੰਪੀਟੀਸ਼ਨ 'ਚ ਵੀਰੇ ਇਹਦੀ ਚਾਲ ਦੇਖਣਗੇ, ਸਾਰੇ ਗੁਣ ਦੇਖਣਗੇ ਇਹਦੇ ਕਿੰਨੇ ਹੈਗੇ ਵੀ ਪਸ਼ੂ ਕਿੰਨਾ ਕੁ ਸੀਲ ਹੈ, ਕਿੰਨਾ ਇਹਦੀ ਮਾਂ ਦਾ ਰਿਕਾਰਡ ਹੈ, ਕਿਹੜੇ ਕਿਹੜੇ ਬੁੱਲ ਦੀ ਇਹ ਬੱਚੀ ਹੈ। ਆਪਣੇ ਕੋਲੇ ਕੋਹੇਨੂਰ ਦੀ ਹੈ।
ਠੀਕ ਹੈ ਜੀ।
ਹਾਂਜੀ।
ਨਹੀਂ ਨਹੀਂ, ਫਿਰ ਵੀ ਸਾਨੂੰ ਇੱਕ ਮੋਟਾ ਮੋਟਾ ਦੱਸ ਦਿਓ ਕਿਹੜੀਆਂ ਕਿਹੜੀਆਂ ਚੀਜ਼ਾਂ ਨੋਟ ਕੀਤੀਆਂ ਜਾਣਗੀਆਂ। ਅੱਗੇ ਤਾਂ ਮੈਂ ਦੱਸਦਾ, ਨਹੁੰ ਵੀ ਦੇਖੇ ਜਾਂਦੇ ਆ, ਖੁਰ ਵੀ ਦੇਖੇ ਜਾਣੇ ਆ, ਫਿਰ ਪਾਲਿਸ਼ ਕੀ ਕਰੋਗੇ, ਉਹ ਸਾਰਾ ਕੁਝ ਕਰੋਗੇ?
ਹੁਣ ਇਹਨੂੰ ਨੁਹਾ ਕੇ ਸ਼ੈਂਪੂ ਨਾਲ ਪਹਿਲਾਂ, ਫਿਰ ਤੇਲ ਦੀ ਮਾਲਿਸ਼ ਕਰਾਂਗੇ ਇਹਦੇ ਤੇ, ਫਿਰ ਅੰਦਰ ਆਪਾਂ ਰਿੰਗ 'ਚ ਲੈ ਕੇ ਜਾਵਾਂਗੇ, ਅੰਦਰ ਜਿੱਥੇ ਆਪਣੇ ਜੱਜ ਸਾਹਿਬਾਨ ਬੈਠੇ ਹੋਣਗੇ, ਉਹਨਾਂ ਦਾ ਫਿਰ ਤੇਲ ਦੀ ਮਾਲਿਸ਼, ਉਹ ਦੇਖਣਗੇ, ਆਪਣੇ ਪਸ਼ੂ ਦੀ ਚਾਲ ਦੇਖਦੇ ਆ। ਇਹ ਜਿਵੇਂ ਆਹ ਸਿੰਗ ਦੇਖਣਗੇ ਇੱਥੋਂ, ਸਾਰੀ ਕਟਿੰਗ ਵਗੈਰਾ ਸਾਰਾ ਕੱਲੀ ਕੱਲੀ, ਜਿਵੇਂ ਇਹਦੀ ਨੀਲੀ ਰਾਵੀ ਜਿਹੜਾ ਨਾ ਪੰਜ ਨਿਸ਼ਾਨੀਆਂ ਨੇ ਇਹਦੇ, ਚਾਰੇ ਪੈਰ ਚਿੱਟੇ ਆ, ਮਤਲਬ ਇਹਦਾ ਮੂੰਹ ਹੈ ਜਿਹੜਾ ਗੁਲਾਬੀ ਦਾ ਹੋਣਾ ਚਾਹੀਦਾ ਤੇ ਅੰਦਰੋਂ ਜੀਭ ਵੀ ਇਹਦੀ ਗੁਲਾਬੀ ਹੋਣੀ ਚਾਹੀਦੀ ਹੈ। ਹਾਂਜੀ ਹਾਂ।
ਇਹ ਤੁਸੀਂ ਦੱਸਿਆ ਵੀ ਇਹਦੀ ਜਿਹੜੀ ਪਛਾਣ ਆ, ਗੁਲਾਬੀ ਜੀਭ ਹੋਣੀ ਚਾਹੀਦੀ ਆ, ਮੂੰਹ ਤੇ ਥੋੜ੍ਹਾ ਗੁਲਾਬ ਪਾਣਾ ਹੋਣਾ ਚਾਹੀਦਾ ਵਾ, ਪੈਰ ਚਿੱਟੇ ਹੋਣੇ ਚਾਹੀਦੇ। ਤੁਹਾਨੂੰ ਦੱਸ ਦਈਏ, ਤੁਹਾਨੂੰ ਸ਼ੌਂਕ ਸੀ ਜਾਂ ਪਹਿਲਾਂ ਹੀ ਕਰਦੇ ਸੀਗੇ?
ਨਹੀਂ, ਸ਼ੌਂਕ ਹੈ ਵੀਰੇ ਆਪਾਂ ਨੂੰ। ਹਾਂਜੀ ਹਾਂ, ਮੇਰਾ ਫੌਜ ਵੱਲੋਂ ਮੈਂ ਰਿਟਾਇਰਮੈਂਟ ਹਾਂ।
ਠੀਕ ਹੈ ਜੀ।
ਤੇ 10 ਸਾਲਾਂ ਦਾ ਮੇਰੇ ਕੋਲ ਕੈਨੇਡਾ ਦਾ ਵੀਜ਼ਾ ਹੈਗਾ।
ਠੀਕ ਹੈ ਜੀ।
ਤੇ ਆਪਣੇ ਕੋਲ 1.5 ਕਿੱਲਾ ਡਰੈਗਨ ਫਰੂਟ ਫਾਰਮ ਦਾ ਹੈ। ਆਪਾਂ ਨੂੰ ਇਹ ਚੀਜ਼ਾਂ ਦਾ ਮਤਲਬ ਇੱਕ ਵੱਖਰੀ ਚੀਜ਼ ਕਰਨ ਦਾ ਬਹੁਤ ਵੱਡਾ ਸ਼ੌਂਕ ਹੈ।
ਠੀਕ ਹੈ।
ਹਾਂਜੀ।
ਕੈਨੇਡਾ ਤੋਂ ਵੀਜ਼ਾ ਹੈਗਾ ਵਾ ਤੇ ਜਾਂਦੇ ਹੋ ਕਿ ਵਰਕ ਕਰਦੇ ਹੋ?
ਜਾ ਕੇ ਆਉਂਦੇ ਜੀ ਉੱਥੇ ਆਪਾਂ ਵਿਜ਼ਟਰ ਵੀਜ਼ਾ 10 ਸਾਲਾਂ ਦਾ, ਉੱਥੇ ਜਾ ਆਉਂਦੇ ਹਾਂ। ਹਾਂਜੀ, ਬੱਚੇ ਆਪਣੇ ਪਰਿਵਾਰ ਰਹਿੰਦੇ ਆ, ਭਰਾਵਾਂ ਦੇ ਬੱਚੇ। ਹਾਂਜੀ, ਉਹਨਾਂ ਕੋਲ ਜਾਇਆ।
ਸ਼ੌਂਕ ਸਾਨੂੰ ਪੰਜਾਬ ਲਈ ਖਿੱਚ ਪਾਉਂਦੇ ਨੇ।
ਹਾਂਜੀ ਹਾਂ, ਸ਼ੌਂਕ ਜਿਹੜਾ ਪੰਜਾਬ ਦਾ ਉਹ ਪੰਜਾਬੀ ਦੇ ਆਪਣਾ ਖੇਤੀਬਾੜੀ ਨਾਲ ਜੁੜੇ ਹੋਏ ਆ, ਬਹੁਤ ਸੋਹਣੇ ਕੰਮਾਂ ਨਾਲ ਜੁੜੇ ਹੋਏ ਆ ਆਪਾਂ।
ਜੇ ਆਪਾਂ ਗੱਲ ਕਰੀਏ ਡੇਲੀ ਰੂਟੀਨ ਕੀ ਆ, ਕੀ ਖਵਾਉਂਦੇ ਪਿਲਾਉਂਦੇ ਹੋ ਜੀ, ਕੀ ਖਾਸ ਕੀ ਕਰਦੇ ਹੋ ਰੋਜ਼ ਇਹਦੇ ਨਾਲ?
ਇਹਦੇ ਨਾਲ ਵੀਰੇ ਆਪਾਂ 5-6 ਕਿਲੋ ਤਾਂ ਗਾਜਰਾਂ ਪਾਉਂਦੇ ਹਾਂ। ਦੇਖੋ ਜਿਹੜੀ ਵੇਸਟੇਜ ਆਪਾਂ ਨੂੰ ਮੰਡੀ 'ਚੋਂ ਮਿਲ ਜਾਂਦੀ ਹੈ, ਕਈ ਵਾਰੀ ਆਪਾਂ ਘਰੇ ਵੀ ਬੀਜ ਰੱਖੀਆਂ ਨੇ। ਫਿਰ 3 ਕਿਲੋ ਇਹਦੀ ਫੀਡ ਹੈ ਕਾਰਗਿਲ, 3 ਤੋਂ 4 ਕਿਲੋ ਦੀ ਰੋਜ਼ ਦੀ, ਤੇ 20-25 ਕਿਲੋ ਮੱਕੀ ਦਾ ਚਾਰ ਪਾਉਣਾ ਆਪਾਂ ਇਹਨੂੰ। ਹਾਂਜੀ।
ਸਾਂਭ ਸੰਭਾਲ ਕਿੰਨੀ ਕੁ ਹੁੰਦੀ ਹੈ?
ਸਾਂਭ ਸੰਭਾਲ ਬਹੁਤ ਵਧੀਆ ਸੋਹਣੀ ਕਰਦੇ ਆ ਵੀਰੇ। ਹਾਂਜੀ ਹਾਂ।
ਤੇ ਅੱਜ ਸਵੇਰ ਤੋਂ ਤਿਆਰੀਆਂ ਕੀ ਚੱਲਦੀਆਂ ਪਈਆਂ ਨੇ ਵੀ ਨਵਾ ਧਵਾ ਕੇ, ਕਿ ਨਵਾ ਲਈ ਕਿ ਨਵਾਉਣੀ ਆ ਜੀ?
ਨਹੀਂ, ਅਜੇ ਨਵਾਉਣੀ ਹੈ ਵੀਰੇ, ਨਵਾਉਣੀ ਹੈ। ਹਾਂਜੀ, ਦੇਖੋ ਆਪਾਂ ਵੀਰੇ ਕਦ ਕੋਈ ਵੀ ਜਦੋਂ ਕਬੱਡੀ ਜਾਂ ਕਿਸੇ ਵੀ ਟੂਰਨਾਮੈਂਟ ਤੇ ਜਾਂਦੇ ਆ, ਤਾਂ ਜਦੋਂ ਤੱਕ ਆਪਾਂ ਕੰਪੀਟੀਸ਼ਨ ਲੜਾਂਗੇ ਉਦੋਂ ਪਹਿਲਾਂ ਪਲੇਅਰ ਤਾਂ ਪੂਰੀ ਤਿਆਰੀ ਕਰਕੇ ਜਾਂਦਾ ਆਪਣੇ, ਹਨਾ। ਦੇਖੋ ਰੇਡ ਪਾਓ ਇੱਕ ਵਾਰੀ, ਬਾਕੀ ਫੈਸਲਾ ਰੈਫਰੀ ਸਾਹਿਬ, ਜੱਜ ਸਾਹਿਬਾਨਾਂ ਨੇ ਦੇਣਾ, ਉਸ ਪਰਮਾਤਮਾ ਨੇ ਦੇਣਾ। ਜਿੱਤਣ ਵਾਸਤੇ ਸਾਰੇ ਆਏ ਇੱਥੇ, ਸਾਰੇ ਜਿੱਤਣ ਵਾਸਤੇ ਆਏ, ਕੋਈ ਇਹ ਨਹੀਂ ਕਹਿੰਦਾ ਵੀ ਮੈਂ ਹਾਰ ਕੇ ਜਾਊਂਗਾ। ਸਾਰੇ ਕੰਪੀਟੀਸ਼ਨ ਲਈ ਤਿਆਰੀਆਂ ਚੱਲਦੀਆਂ ਨੇ। ਦੇਖੋ ਘੱਟੋ ਘੱਟ 2000 ਤੋਂ 3000 ਫਾਰਮਰ ਇੱਥੇ ਜਿਹੜਾ ਪੰਜਾਬ ਦਾ ਇਕੱਠਾ ਹੋਇਆ, ਕੋਈ ਗੁਜਰਾਤ ਤੋਂ ਆਇਆ, ਕੋਈ ਮਹਾਰਾਸ਼ਟਰ ਤੋਂ ਆਇਆ ਹੋਇਆ, ਕਾਫੀ ਦੂਰ ਦੂਰ ਤੋਂ ਲੋਕ ਅੰਤਰਰਾਸ਼ਟਰੀ ਪੱਧਰ ਤੇ ਇੱਥੇ ਪਹੁੰਚੇ ਹੋਏ ਨੇ।
ਜੇ ਆਪਾਂ ਗੱਲ ਕਰੀਏ ਪਿਛਲੇ ਕਿੰਨੇ ਸਮੇਂ ਤੋਂ ਤੁਸੀਂ ਤਿਆਰੀ ਕਰਦੇ ਪਏ ਹੋ, ਕੰਪੀਟੀਸ਼ਨ ਆ ਰਿਹਾ ਵਾ ਕਿ ਹਰ ਸਾਲ ਮੇਲਾ ਹੁੰਦਾ ਵਾ, ਤੁਸੀਂ ਕਿੰਨੇ ਚਿਰ ਤੋਂ ਜ਼ੋਰ ਲਾ ਰਹੇ ਹੋ?
ਸਾਨੂੰ ਹੋ ਗਏ ਵੀਰੇ 2 ਮਹੀਨੇ ਤੱਕ ਘੱਟੋ ਘੱਟ। ਹਾਂਜੀ, ਬਹੁਤਾ ਟਾਈਮ ਤਾਂ ਨਹੀਂ ਹੋਇਆ, 2 ਕੁ ਮਹੀਨੇ ਹੋ ਗਏ ਸਾਨੂੰ ਲਗਾਤਾਰ ਇਹਦੀ ਤਿਆਰੀ ਕਰਦੇ ਨੂੰ।
ਠੀਕ ਹੈ ਜੀ।
ਹਾਂਜੀ, ਜਿਵੇਂ ਹਰ ਰੋਜ਼ ਖੇਤ ਤੱਕ ਤੋਰ ਕੇ ਲੈ ਕੇ ਜਾਣਾ ਇਹਨੂੰ, ਫਿਰ ਘਰੇ ਤੇ। ਹਾਂਜੀ, ਤੋਰ ਵੀ ਦੇਖੀ ਜਾਂਦੀ ਹੈ ਵੀਰੇ, ਸਭ ਕੁਝ ਦੇਖਦੇ ਆ ਜੱਜ ਸਾਹਿਬ ਨੇ ਇੱਥੇ। ਤੁਹਾਨੂੰ ਪਤਾ ਹੈ ਹੁਣ ਘੱਟੋ ਘੱਟ 200 ਪਲੱਸ ਝੋਟੀ ਹੋਣੀ ਇਹਦੇ ਨਾਲ ਦੀ, 200, 150, 200 ਦੇ ਵਿੱਚ, ਤਾਂ ਉਹਨਾਂ ਵਿੱਚੋਂ ਉਹਨਾਂ ਨੇ 5-7 ਰੱਖਣੀਆਂ ਪਹਿਲਾਂ ਜਿਹੜੀਆਂ ਪਿਓਰ ਨਸਲ ਦੀਆਂ ਹੋਣਗੀਆਂ। ਹਾਂਜੀ, ਬਾਕੀ ਆਪਾਂ ਤਿਆਰੀ ਚੱਲ ਰਹੇ ਹਾਂ ਗਰਾਊਂਡ 'ਚ।
ਜੇ ਗੱਲ ਕਰੀਏ ਬਾਈ, ਸਾਨੂੰ ਤੋਰ ਦਿਖਾ ਦਿਓ ਇੱਕ ਵਾਰੀ, ਝੋਟੀ ਦੀ ਤੋਰ ਦੇਖ ਲਈਏ ਆਪਾਂ ਵੀ ਜਿਹੜਾ ਮੁਕਾਬਲੇ ਵਿੱਚ ਅਹਿਮ ਰੋਲ ਰਹੂਗਾ। ਝੋਟੀਆਂ ਦੀ ਤੋਰਾਂ ਦੇਖੀਆਂ ਜਾਣਗੀਆਂ, ਤੁਰਦੀ ਕਿਵੇਂ ਦੀ ਆ, ਨਸਲ ਦੇਖੀ ਜਾਊਗੀ ਜਾਂ ਇਹਦੇ ਹੋਰ ਜਿਹੜੇ ਗੁਣ ਨੇ ਉਹ ਦੇਖੇ ਜਾਣਗੇ, ਉਹ ਪਰਖਿਆ ਜਾਊਗਾ। ਹਾਰ ਸ਼ਿੰਗਾਰ ਹਜੇ ਹੋਣਾ ਬਾਕੀ ਆ। ਤੁਹਾਨੂੰ ਦੱਸ ਦਈਏ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੀ ਸਮੇਂ ਬਾਅਦ ਇਸ ਝੋਟੀ ਦਾ ਮੁਕਾਬਲਾ ਹੋਣਾ, ਝੋਟੀ ਤੋਂ ਬਾਅਦ ਪਤਾ ਲੱਗੂਗਾ ਕਿ ਇਹ ਕੰਪੀਟੀਸ਼ਨ 'ਚ ਜੇਤੂ ਹੁੰਦੀ ਹੈ ਜਾਂ ਕੋਈ ਹੋਰ। ਦੱਸ ਦਈਏ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਪਾਸੇ ਨੌਜਵਾਨ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ, ਦੂਜੇ ਪਾਸੇ ਆਪਣੇ ਪਸ਼ੂਆਂ ਨੂੰ ਨਵਾ ਧਵਾ ਰਹੇ ਨੇ, ਪਾਲਸ਼ਾਂ ਲਾ ਰਹੇ ਨੇ, ਕੋਈ ਕੰਘੀ ਕਰ ਰਿਹਾ, ਕੋਈ ਤੇਲ ਲਾ ਰਿਹਾ। ਤੁਹਾਨੂੰ ਦੱਸ ਦਈਏ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕੀ ਕੀ ਖੂਬੀਆਂ ਇਹਨਾਂ ਦੇ ਪਸ਼ੂਆਂ ਦੀਆਂ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਨੌਜਵਾਨ ਬੜੀ ਉਤਸ਼ਾਹ ਦੇ ਤੌਰ ਤੇ ਬਾਹਰੋਂ ਮੁੜ ਕੇ ਆ ਕੇ ਕੈਨੇਡਾ ਦੇ ਸ਼ੌਂਕੀਆ ਤੌਰ ਤੇ ਇਸ ਚੀਜ਼ ਨੂੰ ਅਪਣਾਉਂਦੇ ਨੇ। ਪਸ਼ੂ ਮੇਲੇ ਨੂੰ ਪੂਰੇ ਜ਼ੋਰਾਂ ਨਾਲ ਪੂਰੇ ਪੰਜਾਬ ਵਿੱਚ ਜਾਂ ਪ੍ਰਸਿੱਧ ਕਹਿ ਲਈਏ ਮੇਲਾ ਵਾ, ਜਗਰਾਉਂ ਮੰਡੀ ਦਾ ਬਹੁਤ ਮੇਲਾ, ਬਹੁਤ ਪ੍ਰਸਿੱਧ ਮੇਲਾ ਵਾ, ਪੂਰੇ ਇੰਡੀਆ ਇੰਟਰਨੈਸ਼ਨਲ ਲੈਵਲ ਤੇ ਪ੍ਰਸਿੱਧ ਹੈ। ਇੱਥੋਂ ਦੂਰੋਂ ਦੂਰੋਂ ਜਾਂ ਪੂਰੇ ਭਾਰਤ ਤੋਂ ਲੈ ਕੇ ਪਸ਼ੂ ਆਉਂਦੇ ਨੇ, ਜਿਨ੍ਹਾਂ ਦੀ ਮੁਕਾਬਲੇ ਕਰਵਾਏ ਜਾਂਦੇ, ਆਪਣੇ ਆਪਣੇ ਮੁਕਾਬਲਿਆਂ ਵਿੱਚ ਪਸ਼ੂ ਨੂੰ ਲਿਜਾਇਆ ਜਾਂਦਾ ਵਾ। ਦੂਜੇ ਪਾਸੇ ਤਸਵੀਰਾਂ ਦਿਖਾ ਰਿਹਾ, ਅੱਜ ਪਸ਼ੂ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਜਗਰਾਉਂ ਵਿਖੇ। ਅੱਜ ਕੁਝ ਹੀ ਸਮੇਂ ਬਾਅਦ ਕੰਪੀਟੀਸ਼ਨ ਹੋਣੇ ਨੇ, ਉੱਥੇ ਪਸ਼ੂਆਂ ਨੂੰ ਨਹਾਇਆ ਜਾ ਰਿਹਾ ਵਾ, ਕੋਈ ਸ਼ੈਂਪੂ ਲਗਾ ਰਿਹਾ, ਕੋਈ ਕੰਘੀ ਕਰ ਰਿਹਾ, ਕੋਈ ਤੇਲ ਲਾ ਰਿਹਾ ਵਾ, ਉਹਨਾਂ ਦੀ ਮਾਲਸ਼ਾਂ ਕੀਤੀ ਜਾ ਰਹੀ ਹੈ ਲਿਸ਼ਕ ਪੁਸ਼ਕ ਕੇ। ਕੁਝ ਹੀ ਸਮੇਂ ਬਾਅਦ ਇਹਨਾਂ ਦੇ ਬਿਊਟੀ ਕੰਪੀਟੀਸ਼ਨ ਹੋਣੇ ਆ। ਆਓ ਹੋਰ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕੀ ਖੂਬੀਆਂ ਨੇ ਇਹਨਾਂ ਪਸ਼ੂਆਂ ਦੀਆਂ, ਕਿੰਨੀ ਵਾਰ ਲੜ ਚੁੱਕੇ ਆ, ਕਿੰਨੇ ਪੋਜੀਸ਼ਨਾਂ ਆ ਚੁੱਕੀਆਂ ਨੇ ਜਾਂ ਕਿਹੜੇ ਕਿਹੜੇ ਪੋਜੀਸ਼ਨਾਂ ਤੇ ਜੇਤੂ ਰਹੇ ਨੇ। ਬਾਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਬਰਨਾਲੇ ਤੋਂ। ਬਾਈ, ਪਿੰਡ ਕਿਹੜਾ ਪਹਿਲਾਂ?
ਦਵਾਨੇ ਆ ਜੀ।
ਦਵਾਨੇ।
ਹਾਂਜੀ।
ਅੱਜ ਕਿਹੜਾ ਪਸ਼ੂ ਲੈ ਕੇ ਪਹੁੰਚੇ ਹੋ?
ਅਸੀਂ ਜੀ ਮੋਹਰਾ ਦੀਆਂ ਦੋ ਦੰਦ ਆ, ਇਹ ਖੀਰੀ ਆ ਮੋਹਰਾ ਜੀ।
ਠੀਕ ਹੈ ਜੀ।
ਇੱਕ ਉਹ ਨੀਲੀ ਰਾਵੀ ਦੀ ਆ ਖੀਰੀ ਜੀ। ਹਾਂਜੀ, ਹਾਂਜੀ।
ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਲੜਦੇ ਰਹੇ ਹੋ?
ਆਉਣੇ ਅੱਗੇ ਵੀ ਆ, ਜਿੱਤੇ ਹੋਏ ਮੇਲੇ ਜਿਵੇਂ ਜੰਡਾਂ ਵਾਲਾ, ਫੁੱਲਾਂ ਵਾਲਾ, ਧਨੌਲਾ ਮੇਲਾ, ਵਿਨਰ ਆ ਇਹਨਾਂ ਦੇ ਜੀ।
ਧਨੌਲਾ ਮੰਡੀ ਦਾ ਵੀ।
ਹਾਂਜੀ, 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 ਹਾਂਜੀ।
ਇਹ ਆ ਤੁਹਾਡੇ ਕੋਲ ਆਹ ਕਿਹੜੀ ਵੈਰਾਈਟੀ ਖੜੀ ਹੈ, ਇਹਦਾ ਨਾਮ ਕੀ ਆ?
ਮੋਹਰਾ ਦੀ ਆ ਜੀ, ਦੋ ਦੰਦ।
ਅੱਛਾ ਜੀ।
ਹਾਂਜੀ।
ਇਹਦੀ ਖਾਸ ਗੱਲ ਕੀ ਹੁੰਦੀ ਹੈ ਇਹਦੀ?
ਇਹ ਅਰਜਨ ਕੁੰਗੜ ਦੀ ਆ ਜੀ। ਇਹ ਦੁੱਧ ਬਹੁਤ ਦਿੰਦੀਆਂ, ਯਾਨੀ ਕਿ ਬਿਊਟੀ ਵੀ ਇਹਨਾਂ 'ਚ ਬਹੁਤ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਜੇ ਤੁਹਾਨੂੰ ਦੱਸ ਦਈਏ ਇਹਦੀ ਖਾਸ ਗੱਲ ਕੀ ਹੈ, ਇਹਦੇ ਵਿੱਚ ਖਾਸ ਹੋਰ ਕੀ ਆ ਵੀ
ਵੱਧ ਹੁੰਦੀਆਂ ਨੇ ਦੁੱਧ ਜੀ, ਯਾਨੀ ਕਿ ਨੀਲੀ ਰਾਵੀ ਤੋਂ ਵੱਧ ਦਿੰਦੀਆਂ ਜੀ ਇਹ।
ਅੱਛਾ ਜੀ।
ਜਿਵੇਂ ਆਪਾਂ ਕਹਿੰਦੇ ਨੀਲੀ ਰਾਵੀ ਲੰਮਾ ਟਾਈਮ ਦਿੰਦੀ, ਇਹ ਵੱਧ ਦਿੰਦੀ ਹੈ ਦੁੱਧ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹ ਕੱਲਾ ਚੁਆਈ ਵਾਸਤੇ ਤਾਂ ਕੰਪੀਟੀਸ਼ਨ ਆ ਕਿ ਬਿਊਟੀ ਵਾਸਤੇ ਵੀ? ਬਿਊਟੀ ਦਾ ਵੀ ਆ। ਮੈਂ ਵੀ ਸੋਚਾਂ ਵੀ ਇੰਨਾ ਸਜਾਈ ਪਈ ਆ।
ਹਾਂਜੀ, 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 ਬਿਊਟੀ ਦੇ ਜੀ।
ਠੀਕ ਹੈ ਜੀ। ਕਿ ਤੁਹਾਨੂੰ ਦੱਸ ਦਈਏ ਕੀ ਗੱਲ ਹੋਰ ਖਾਸ ਗੱਲ ਕੀ ਆ, ਕਿਹੜੇ ਕੰਪੀਟੀਸ਼ਨ ਜਿੱਤ ਚੁੱਕੀ ਹੈ?
ਇਹ ਜੀ ਆਪਣੇ ਜਿਹੜੇ ਇੱਕ ਮੇਲੇ ਤੋਂ ਆਈ ਸੀ ਤੀਜੇ ਨੰਬਰ ਤੇ ਜੀ, ਬਿਊਟੀ ਜੀ।
ਅੱਛਾ ਜੀ।
ਉਦੋਂ ਖੀਰੀ ਸੀ ਜੀ ਇਹ।
ਠੀਕ ਹੈ ਜੀ।
ਹੁਣ ਇਹ ਦੋ ਦੰਦ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਪਿਓ ਜਾਣੀ ਕਿ ਅਰਜਨ ਕੁੰਗੜਾ ਜੀ, ਮਾਂ ਇਹਦੀ ਹੈਗੀ ਆਪਣੀ 1470 10 ਦੀ ਜੀ।
ਫਰਕ ਕੀ ਹੁੰਦਾ ਵਾ ਖੀਰੀ ਤੇ ਨੀਲੀ ਰਾਵੀ?
ਇਹ ਦੰਦਾਂ 'ਚ ਹੁੰਦਾ ਜੀ।
ਅੱਛਾ ਜੀ। ਹਾਂਜੀ, ਹਾਂਜੀ। ਦੰਦਾਂ ਦਾ ਫਰਕ ਹੁੰਦਾ?
ਹਾਂਜੀ, ਦੰਦਾਂ ਜਿਵੇਂ ਦੋ ਦੰਦ ਸਿੱਟ ਗਈ ਤਾਂ ਦੋਂਦੀ ਹੋ ਜਾਂਦੀ ਹੈ ਜੀ ਇਹ।
ਅੱਛਾ ਜੀ।
ਜੇ ਇੱਕ ਦੁੱਧ ਵਾਲੇ ਦੰਦ ਆ ਸਾਰੇ, ਉਹ ਖੀਰੀ ਹੈ ਜੀ।
ਅੱਛਾ, ਠੀਕ।
ਹਾਂਜੀ, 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 ਹਾਂਜੀ।
ਠੀਕ ਹੈ ਜੀ। ਜੇ ਕੰਪੀਟੀਸ਼ਨ ਹੁੰਦਾ, ਕੰਪੀਟੀਸ਼ਨ ਖਾਸ ਗੱਲਾਂ ਕੀ ਨੋਟ ਕੀਤੀਆਂ ਜਾਂਦੀਆਂ, ਕਿਹੜੀ ਚੀਜ਼ਾਂ ਨੂੰ ਕੰਪੀਟੀਸ਼ਨ?
ਇਹ ਜੀ ਜਿਹੜੀ ਪੂਛ ਆ, ਇਹ 6 ਇੰਚ ਤੋਂ ਵੱਧ ਕਾਲਾ ਹੋਣੀ ਚਾਹੀਦੀ ਚਿੱਟੀ, ਜਿਹੜੀ ਮੋਹਰਾ ਦੇ ਵਿੱਚ।
ਠੀਕ ਹੈ ਜੀ।
ਬਾਕੀ ਸਾਰੀ ਜੀ ਇਹ ਧੌਣ ਲੰਬੀ ਚਾਹੀਦੀ ਆ, ਉਹ ਧੁੰਦ ਨਹੀਂ ਹੋਣੀ ਚਾਹੀਦੀ ਆ, ਕੁੰਬਲਾ ਘੱਟ ਹੋਣਾ ਚਾਹੀਦਾ।
ਅੱਛਾ ਜੀ।
ਤੇ ਬਣਾਵਟ ਵਧੀਆ ਘੋੜੀ ਵਾਂਗ ਹੋਣੀ ਚਾਹੀਦੀ ਇਹਦੀ ਜੀ।
ਠੀਕ ਹੈ।
ਹਾਂਜੀ, ਹਾਂਜੀ।
ਜੇ ਆਪਾਂ ਗੱਲ ਕਰੀਏ ਕੰਪੀਟੀਸ਼ਨ ਦੀ, ਕਦੋਂ ਕੁ ਤਿਆਰੀ ਕਰਦੇ ਪਏ ਹੋ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਤਿਆਰੀ?
ਸਾਨੂੰ ਇਹਦੇ ਵਿੱਚ ਪਏ ਨੂੰ ਹੋ ਗਏ 6-7 ਸਾਲ ਜੀ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਸ਼ੌਂਕੀਆ ਤੌਰ ਤੇ ਕਿ
ਸ਼ੌਂਕੀ ਹੈ ਤੇ ਸ਼ੌਂਕੀ, ਸ਼ੌਂਕ ਦਾ ਕੋਈ ਮੁੱਲ ਨਹੀਂ, ਇਹ ਕੀੜਾ ਹੀ ਹੈ ਜੀ। ਬਸ ਕੀੜਾ ਜਦੋਂ ਹੋਵੇ ਤੈਨੂੰ ਪਤਾ ਹੀ ਹੈ, ਫਿਰ ਕੋਈ ਨਾ ਕੋਈ ਪੈਸਾ ਦੇਖਿਆ ਜਾਂਦਾ, ਨਾ ਟਾਈਮ ਦੇਖਿਆ ਜਾਂਦਾ।
ਨਹੀਂ, ਅੱਜ ਕੱਲ੍ਹ ਕਹਿੰਦੇ ਆ ਪੰਜਾਬ ਦੇ ਪੁੱਤ ਜਿਹੜੇ ਨਸ਼ਿਆਂ ਤੇ ਲੱਗ ਗਏ ਜਾਂ ਬਾਹਰ ਜਾਣ ਲੱਗ ਗਏ, ਤੁਸੀਂ ਨਹੀਂ ਸੋਚਿਆ ਬਾਹਰ ਜਾਓ?
ਬਾਹਰ ਨਹੀਂ, ਨਹੀਂ, ਇਹ ਕੰਮ 'ਚ ਨਹੀਂ ਆਪਾਂ, ਨਾ ਨਸ਼ਿਆਂ ਤੋਂ ਨਾ ਬਾਹਰ ਨਾ ਜੀ। ਇਹਨਾਂ ਨਾਲ ਪਿਆਰ ਆ, ਜਵਾਕਾਂ ਵਾਂਗੂ ਪਾਲੀਆਂ ਹੋਈਆਂ ਜੀ, ਤੇ ਆਪਾਂ ਨੂੰ ਕਰਮ ਵਾਲੀਆਂ ਦਿੰਦੀਆਂ ਹੀ ਬਹੁਤ ਕੁਛ ਆ ਜੀ ਇਹ। ਇਹਨਾਂ ਦੇ ਸਿਰ ਤੇ ਆਪਣਾ ਘਰ ਚੱਲਦਾ ਜੀ।
ਠੀਕ ਹੈ।
ਹਾਂਜੀ, ਹਾਂਜੀ।
ਨਹੀਂ, ਜਿਹੜੇ ਕਹਿੰਦੇ ਨੇ ਪੰਜਾਬ 'ਚ ਕੰਮ ਹੈ ਨਹੀਂਗਾ, ਕੰਮ ਹੈ ਨਹੀਂਗਾ, ਤੁਸੀਂ ਕੰਮ ਕਰਦੇ ਪਏ ਹੋ।
ਜਿਹਨੇ ਨਹੀਂ ਕਰਨਾ ਉਹਦੇ ਲਈ ਤਾਂ ਹੈ ਹੀ ਨਹੀਂ ਜੀ, ਜਿਹਨੇ ਕਰਨਾ ਉਹਦੇ ਲਈ ਸਭ ਕੁਛ ਹੈਗਾ ਜੀ। ਜਿਹਨੇ ਨਹੀਂ ਕਰਨਾ ਉਹਨੂੰ ਬਾਹਰ ਵੀ ਹੈ ਨਹੀਂ, ਇੱਥੇ ਵੀ ਕੰਮ ਹੈ ਨਹੀਂਗਾ। ਜਿਹਨੇ ਕਰਨਾ ਉਹਨੂੰ ਇੱਥੇ ਸਭ ਕੁਛ ਹੈ ਜੀ। ਇਹ ਕੈਨੇਡਾ ਨੂੰ ਮੂਹਰੇ ਜਾਂਦੀਆਂ ਜੀ, ਜਿਹਦੇ ਘਰੇ 20 ਰੱਖੀਆਂ ਨਾ, ਕੈਨੇਡਾ ਰੀਸ ਨਹੀਂ ਕਰਦਾ ਜੀ ਇਹਦੀ। ਹਾਂਜੀ, ਹਾਂਜੀ।
ਜਿਹਦੇ ਘਰੇ 20 ਰੱਖੀਆਂ ਨੇ, ਉਹ ਕੈਨੇਡਾ ਦੀ ਰੀਸ, ਕੈਨੇਡਾ ਵਰਗਾ ਵਾ।
ਕਰਦਾ, ਹਾਂਜੀ, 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 ਹਾਂਜੀ।
ਅੱਛਾ ਜੀ।
ਇਹ 4-4, 5-5 ਲੱਖ ਦੀਆਂ ਵਿਕਦੀਆਂ ਜੀ, ਇਹ ਜੋ 20 ਕਿਲੋ ਦੁੱਧ ਦਿੰਦੀਆਂ ਜੀ ਇਹ।
ਠੀਕ ਹੈ।
ਹਾਂਜੀ, ਹਾਂਜੀ। ਪਰ ਸੇਵਾ ਕਰਨੀ ਪੈਂਦੀ ਹੈ, ਇਹ ਨਹੀਂ ਵੀ ਰਜਾਈ 'ਚ ਬਹਿ ਕੇ ਜਾਂ ਵੀ ਫੁੰਡਾਂ ਤੇ ਬਹਿ ਕੇ ਫੇਰ ਨਹੀਂ ਪਲਦੀਆਂ ਇਹ ਜੀ।
ਪੁੱਤਾਂ ਵਾਂਗੂ ਪਾਲਣੀਆਂ ਪੈਂਦੀਆਂ, ਫੇਰ ਮੁੱਲ ਪੈਂਦਾ ਵਾ।
ਮੁੱਲ ਪੈਂਦਾ ਜੀ ਇਹਨਾਂ ਦਾ, ਹਾਂਜੀ, ਹਾਂਜੀ, ਹਾਂਜੀ।
ਜੇ ਗੱਲ ਕਰੀਏ ਡੇਲੀ ਰੂਟੀਨ ਕੀ ਆ, ਕੀ ਕੁਝ ਕਰਦੇ ਹੋ ਸਵੇਰੇ ਉੱਠ ਕੇ?
ਇਹ ਜਿਵੇਂ 4:15 ਉੱਠਦੇ ਆ।
ਅੱਛਾ ਜੀ।
ਗੋਹਾ ਚੱਕ ਕੇ ਪਾਉਣੇ ਇਹਨਾਂ ਦਾ ਜੀ, ਇਹਨਾਂ ਨੂੰ ਪੱਠੇ ਪਾਉਣੇ, ਫਿਰ ਉਹਨਾਂ ਨੂੰ ਦਾਣਾ ਚਾਰਦੇ ਆ ਜੀ, ਫਿਰ ਧਾਰਾਂ ਕੱਢਦੇ ਆ। ਰੂਟੀਨ ਸੁਬਾਹ ਸ਼ਾਮ ਜੀ, ਯਾਨੀ ਕਿ 2-2.5 ਘੰਟੇ ਲਾਉਣੇ ਇਹਨਾਂ ਤੇ, ਫਿਰ ਦੁਪਹਿਰ ਨੂੰ ਵੀ ਘੰਟਾ ਲਾਉਣੇ ਆ।
2.5 ਘੰਟੇ ਲਾਉਣੇ।
ਹਾਂਜੀ, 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 ਹਾਂਜੀ।